ਨਾ ਮੈਂ ਕਿਹਾ ਉਹ ਦੇਖੋ ਕਿੰਨੀ ਕਿਊਟ ਆ, ਤੇ ਸ਼ਰਮਾਈ ਜਾਂਦਾ। ਓਏ, ਕਿੰਨਾ ਸ਼ਰਮਾਉਂਦਾ ਨਾ। ਅਸੀਂ ਆਏ ਸੀ ਅੱਜ ਹੇਅਰ ਕਟਿੰਗ ਕਰਾਉਣ, ਅਵਨੀਤ ਦੀ ਟਰਨ ਆ ਗਈ ਆ, ਉਹਦੇ ਹੋ ਰਿਹਾ ਹੇਅਰ ਕਟਿੰਗ। ਉਹ ਤੂੰ ਦੇਖੀ, ਜਦੋਂ ਫਿਰ ਹੋ ਗਏ ਨਾ ਸਾਰੇ, ਫਿਰ ਵੇਖੀ। ਉਵੇਂ ਥੋੜੀ ਕਟਿੰਗ ਕਰਨੀ ਆ। ਨਹੀਂ ਸੋਹਣਾ। ਤੂੰ ਕਿੱਦਾਂ ਕਰਵਾਉਣੀ ਹੇਅਰ ਕਟਿੰਗ? ਫੋਨ 'ਚ ਦਿਖਾਵਾਂ? ਚੱਲ ਮੈਂ ਫੋਟੋਜ਼ ਦਿਖਾਉਣੀ ਆ। ਉਹ ਦੇਖੋ ਤੁਸੀਂ ਕਿੰਨੀ ਕਿਊਟ ਆ। ਚਾਓ ਚਾਓ। ਇਹਨੇ ਕੱਢ ਲਿਆ ਹੁਣ ਮੈਗਜ਼ੀਨ, ਦੇਖਦੇ ਆ ਕੀ ਦੇਖੂਗਾ। ਵਾਚ ਇਹਦੀ ਫੇਵਰੇਟ ਆ।
ਮੰਮੀ, ਆ ਤੇ
ਕੀ ਆ ਇਹ? ਇੱਥੇ ਬਹੁਤ ਸਾਰੇ ਮੈਗਜ਼ੀਨ ਪਏ ਆ ਵੀ ਤੁਸੀਂ ਬੋਰ ਨਾ ਹੋ। ਇਹ ਅਲਤਾ ਦੀ ਜੜ ਕਰਨ ਲੱਗੀ ਅਲਤਾ। ਇਹਨੇ ਅਲਤਾ ਤੇ ਜ਼ੋਰ ਪਾਇਆ। ਗਿਆ ਮਹਿਤਾਬ ਦੀ ਵੀ ਟਰਨ, ਮਹਿਤਾਬ ਦੇ ਆ ਕੱਟਣ ਲੱਗਿਆ।
昨天没力气吗？
我很没力气，你都不知道吗？还叫我小妹小妹啦。
Mehtab ਓਕੇ ਆ? ਮਹਿਤਾਬ ਬਣ ਗਿਆ ਗਰਲ ਲਾ ਕੇ ਫਰੋਜ਼ੀ ਕਲਰ ਦਾ ਕਲਚਰ। ਇਹਨਾਂ ਦੇ ਪਵਾ ਦਿੱਤੇ ਆਪਾਂ ਕੱਟ।
没有。
Mehtab ਦਾ ਮੂੰਹ।
ਅਵਨੀਤ ਦੇ ਹੋ ਗਿਆ ਡਨ। ਦਿਖਾਈ ਅਵਨੀਤ। ਆਏ ਸੀ। ਆਏ, ਕਿੰਨਾ ਸੋਹਣਾ ਲੱਗਦਾ ਅਵਨੀਤ, ਕਿੰਨਾ ਸੋਹਣਾ ਲੱਗਦਾ ਨਾ। ਕੱਟ ਪਵਾ ਕੇ ਕਰਾਉਂਦੇ ਹੁੰਦੇ ਆ। ਮਹਿਤਾਬ ਦੇ ਵੀ ਤਕਰੀਬਨ ਹੋ ਗਿਆ ਡਨ। Come on. ਕੋਮੀ। ਵਾਓ, ਇਧਰ ਟਰਨ। ਨੋ। ਵੀਰ ਜੀ ਦੇ ਹੋ ਗਿਆ ਡਨ। ਦੋਨਾਂ ਦੇ ਹੋ ਗਿਆ। ਓਕੇ। ਪੀਜ਼ੇ ਵਾਲੀ ਦੁਕਾਨ ਹੁਣ ਓਪਨ ਹੋਈ ਹੈ ਤੇ ਇਹ ਟਾਈਮ ਦੇਖ ਦੇਖ ਕੇ ਨਾ ਬੋਰ ਹੋ ਗਏ। ਓਪਨ ਹੋ ਗਿਆ ਗਾਇਸ ਸਾਡੀ ਪੀਜ਼ੇ ਵਾਲੀ ਸ਼ਾਪ। ਇਹਨਾਂ ਨੂੰ ਇੱਥੇ ਖੜ੍ਹਿਆਂ ਨੂੰ 15 ਮਿੰਟ ਹੋ ਗਏ। ਇਹ ਵਾਰੀ ਵਾਰੀ ਟਾਈਮ ਦੇਖੀ ਜਾਂਦਾ। ਉਹ ਦੇਖ ਲਓ, ਹੁਣ ਸ਼ਟਰ ਦੇਖਦੇ। ਐ ਜੇ ਕੋਈ ਹੋਣਗੇ। ਚਲੋ ਜੀ, ਪਹੁੰਚ ਗਏ ਅੰਦਰ ਸ਼ਾਪ ਤੇ। ਰੈਡੀ ਹੋ ਰਿਹਾ ਉੱਥੇ ਸਾਡਾ ਪੀਜ਼ਾ। ਹੈਪੀ ਗਾਇਸ ਹੁਣ? ਹਾਂ, ਇਹ ਵਾਰੀ ਵਾਰੀ ਟਾਈਮ ਦੇਖ ਕੇ ਨਾ ਵਿਚਾਰੀ ਘੜੀ ਦੇ ਬੁਰੇ ਹਾਲਾਤ ਕਰਤੇ। ਯੈਸ। ਅੱਛਾ, ਇਹਨਾਂ ਨੇ ਵਿਚਾਰਿਆਂ ਨੇ ਸ਼ਾਪ ਹਲੇ ਹੁਣ ਓਪਨ ਕੀਤੀ ਹੈ, ਕਿਉਂਕਿ 11 ਓ ਕਲੌਕ ਓਪਨ ਹੁੰਦੀ ਆ। ਅਸੀਂ ਪਹਿਲਾਂ ਹੀ ਆ ਗਏ, ਕਿਉਂਕਿ ਸਾਡੀ ਵਾਰੀ ਉਧਰ ਹੇਅਰ ਕਟਿੰਗ 'ਚ ਵੀ ਪਹਿਲਾਂ ਹੀ ਆ ਗਈ। ਸਾਨੂੰ ਇੱਦਾਂ ਸੀਗਾ ਸਾਨੂੰ ਘੰਟਾ ਹਲੇ ਬੈਠਣਾ ਪੈਣਾ। ਇਹ ਬਗੈਰ ਅਪਾਇੰਟਮੈਂਟ ਤੋਂ ਸੀਗੇ ਨਾ। ਇਹ ਚੀਨੇ ਆ ਜਿਹੜੇ ਬਗੈਰ ਅਪਾਇੰਟਮੈਂਟ ਤੋਂ ਕਰ ਦਿੰਦੇ ਆ। Hey, ਪਿਕ ਲਓ।
ਸ਼ਾਬਾਸ਼।
ਹਾਂ, ਸ਼ਾਬਾਸ਼। ਤੂੰ ਦੱਸ ਮੈਨੂੰ ਕਿੰਨੇ ਵੱਜ ਗਏ?
11:00.
ਯਾ, 11 ਹੋ ਗਿਆ। ਇਹਨਾਂ ਨੇ ਆਪਣੇ ਕਰਕੇ, ਇਹਨਾਂ ਨੇ ਕਿਹਾ ਵੀ ਬਾਹਰ ਉੱਥੇ ਇਹਨਾਂ ਨੂੰ ਦੇਖਦੇ ਹੋਣੇ ਆ ਵੀ ਗੇੜੇ ਮਾਰੀ ਜਾਂਦੇ ਆ। ਪਹਿਲਾਂ ਓਪਨ ਕਰਤੀ 5 ਮਿੰਟ। ਹਾਂਜੀ, ਟੈਲ ਮੀ। ਯੈਸ, ਉਹ ਆਪਣੇ ਆਪ ਹੀ ਉੱਪਰ ਹੋ ਜਾਂਦਾ, ਟਿਕ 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 ਕਰਕੇ। ਵੇਟਿੰਗ ਟਾਈਮ 'ਚ ਕੀ ਕਰਦੇ ਆ, ਦੇਖ ਲਓ ਇਹਨਾਂ ਦੇ ਲੱਛਣ। Waiting for pizza. ਲੈ ਲੈ ਲੈ, ਇਹਦੇ ਐਕਸ਼ਨ ਦੇਖ ਲਓ। ਮਿੱਟਾ, ਨੋ ਪਾਸਤਾ। ਦੇਖੋ ਕਿਵੇਂ ਟੰਗ ਘੁਮਾਉਂਦਾ ਇਹ।
ਇਹ ਕਹਿੰਦਾ ਤੁਸੀਂ ਕੀ ਕੀ ਪਵਾਉਣੇ ਆ? ਮੈਂ ਆਪਾਂ ਪੰਜਾਬੀ ਹੁੰਦੇ ਆ, ਸਾਰਾ ਕੁਝ ਹੀ ਪਾ ਦਿਓ, ਸਾਰਾ ਕੁਝ ਹੀ ਆਉਣ ਦਿਓ। ਯਮ ਯਮ ਪੀਜ਼ਾ।
ਕਹਿੰਦਾ ਬਕਲਾਵਾ।
ਕੀ ਬਕਲਾਵਾ ਲੈ ਦਾ ਤੈਨੂੰ, ਹੋਰ ਕੁਛ? ਇਹ ਕਹਿੰਦਾ ਮੈਂ ਬਕਲਾਵਾ ਲੈਣਾ। ਦੇਖੋ ਕੀ ਕਰਦਾ।
1, 2, 3, 4, 4.
ਅੱਛਾ, ਫੋਰ ਫੋਰ ਲੈਣੇ ਆ। ਇਹ ਹੁਣ ਕਹਿੰਦਾ ਵੀ ਮੈਨੂੰ ਜਲਦੀ ਬਕਲਾਵਾ ਲੈ ਕੇ ਦਿਓ। ਇਹ ਇਹਨਾਂ ਦੀ ਹੈਗੀ ਆ ਟਰਕਿਸ਼ ਮਠਿਆਈ, ਬਹੁਤ ਹੀ ਯਮ ਹੁੰਦੀ ਆ। ਵਿੱਚ ਦੇ ਪਿਸਤਾ ਹੁੰਦਾ, ਚਾਸ਼ਨੀ ਹੁੰਦੀ ਆ ਤੇ ਉਹ ਪਤਾ ਨਹੀਂ ਕਾਹਦੀ ਪਰਤ ਬਣੀ ਆ। ਬਹੁਤ ਯਮ ਹੁੰਦੀ ਆ, ਟੇਸਟੀ ਟੇਸਟੀ। ਕਿਹਦੀ ਕਿਹਦੀ ਹੈਗੀ ਆ ਆਹ ਵਾਲੀ ਫੇਵਰੇਟ ਬਰਫੀ, ਬਕਲਾਵਾ, ਦੱਸਿਓ ਓਕੇ। ਕਿਹਦੀ ਕਿਹਦੀ ਆਹ ਵਾਲੀ ਹੈਗੀ ਆ ਫੇਵਰੇਟ, ਕਮੈਂਟ ਕਰਕੇ ਦੱਸਿਓ ਓਕੇ। ਕਿੰਨੇ ਖਾਣੇ ਆ? ਅੱਛਾ, ਫੋਰ ਫੋਰ ਖਾਣੇ ਆ, ਓਕੇ।
ਮੰਮੀ ਫੋਟੋ ਪਾਲੋ।
Okay okay. ਪਹਿਲਾਂ ਸਾਨੂੰ ਉਹ ਦੇਣ ਲੱਗਿਆ, ਮੈਂ ਕਿਹਾ ਨਾ ਨਾ ਨਾ, ਅਸੀਂ ਤਾਂ ਉਹ ਚੋਂ ਲੈਣੇ ਆ ਤਾਜ਼ੇ, ਇਹ ਉਹ ਨਹੀਂ ਅਸੀਂ ਲੈਣੇ। ਕਿਹਦੀ ਕਿਹਦੀ ਫੇਵਰੇਟ ਆ ਗਾਈਜ਼, ਇਹਦਾ ਨਾਮ ਦੱਸਿਓ ਓਕੇ। ਯਮ। ਤੂੰ ਦੱਸੀ ਚੱਲ। ਆ ਗਏ ਅਸੀਂ ਹੋਮ, ਹੁਣ ਕਰਾਂਗੇ ਪੀਜ਼ਾ ਇੰਜੋਏ। ਅਸੀਂ ਘਰ ਵਿੱਚ ਹੀ ਲਿਆਂਦਾ ਸੀ।